ਅਸੀਂ ਜਾਣਦੇ ਹਾਂ, ਬਹੁਤ ਸਾਰੇ ਇਹੋ ਜਿਹੇ ਮਹਿਕਮੇ ਹਨ ਜਿਨ੍ਹਾਂ ਮਹਿਕਮਿਆਂ ਦੇ ਵਿੱਚ ਬਹੁਤ ਘੱਟ ਛੁੱਟੀਆਂ ਮਿਲਦੀਆਂ ਹਨ। ਜਦੋਂ ਅਸੀਂ ਆਪਣੇ ਪਰਿਵਾਰਾਂ ਨਾਲ ਦੀਵਾਲੀ, ਲੋਹੜੀ ਅਤੇ ਹੋਰ ਕਈ ਤਿਉਹਾਰ ਘਰਾਂ ਵਿੱਚ ਬੈਠ ਕੇ ਮਨਾ ਰਹੇ ਹੁੰਦੇ ਹਾਂ, ਉਦੋਂ ਕਈ ਮਹਿਕਮਿਆਂ ਵਾਲੇ ਜਿਵੇਂ B S F, Border Security Force, police, ਬਹੁਤ ਸਾਰੇ ਇਹੋ ਜਿਹੇ ਮਹਿਕਮੇ ਹਨ ਜਿਹੜੇ ਆਪਣੀ ਡਿਊਟੀ ਦੇ ਦੌਰਾਨ ਹੀ ਇਹ ਤਿਉਹਾਰ ਮਨਾਉਂਦੇ ਹਨ। ਇਸੇ ਤਰ੍ਹਾਂ ਹੀ ਇੱਕ ਅੱਜ ਥਾਣਾ ਅਮੀਰ ਖਾਸ ਦੇ ਐਸ ਐਚ ਓ ਸਰਦਾਰ ਗੁਰਵਿੰਦਰ ਸਿੰਘ ਨੇ ਛੋਟੇ ਬੱਚਿਆਂ ਨਾਲ ਲੋਹੜੀ ਸਾਂਝੀ ਕਰਕੇ ਇਹ ਖੁਸ਼ੀ ਮਨਾਈ ਹੈ। ਤੁਸੀਂ ਵੀ ਦੇਖੋ ਤਸਵੀਰਾਂ, ਔਰ ਉਹਨਾਂ ਨੇ ਇੱਕ ਇਲਾਕਾ ਵਾਸੀਆਂ ਨੂੰ ਪੁਲਿਸ ਇੰਸਪੈਕਟਰ ਹੋਣ ਦੇ ਨਾਤੇ ਇੱਕ ਸੰਦੇਸ਼ ਵੀ ਦਿੱਤਾ ਹੈ ਕਿ ਉਹ ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣ ਤਾਂ ਜੋ ਇਲਾਕੇ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਵੱਲੋਂ ਵੀ ਤੁਹਾਨੂੰ ਸਾਰੇ ਇਲਾਕਾ ਵਾਸੀਆਂ ਨੂੰ, ਪੰਜਾਬ ਭਰ, ਦੇਸ਼ ਭਰ ਵਾਸੀਆਂ ਨੂੰ ਹੈਪੀ ਲੋਹੜੀ।
ਕਾਹਲੀ ਕੀ ਕਰਨੀ?
ਸੁੰਦਰ ਮੁੰਡਿਆ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲੇ ਭੱਟੀ ਵਾਲਾ ਹੋ, ਦੁੱਲੇ ਦੀ ਵਡਿਆਈ ਹੋ, ਸ਼ੇਰ ਸ਼ੱਕਰ ਪਾਈ ਹੋ, ਸ਼ੱਕਰ ਤੁਹਾਡੀ ਕੌੜੀ, ਦੇ ਗੁੜ ਦੀ ਰੋੜੀ, ਗੁੜ ਤੁਹਾਡਾ ਮਿੱਠਾ, ਤੁਹਾਡੇ ਪਿਆ ਚਿੱਟਾ।
ਠੀਕ ਹੈ, ਸ਼ਾਬਾਸ਼। ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਤੇ ਭਾਰਤ ਵਾਸੀਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਧਾਈਆਂ। ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਵਾਸੀਆਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਪਰਮਾਤਮਾ ਕਰੇ ਸੁੱਖ ਸ਼ਾਂਤੀ ਬਣੀ ਰਵੇ, ਸਭ ਨੂੰ ਖੁਸ਼ੀਆਂ ਪ੍ਰਾਪਤ ਹੋਣ, ਪਰਮਾਤਮਾ ਸਭ ਦੇ ਵਧੀਆ ਦਿਨ ਲਿਆਵੇ। ਅਮਨ ਸ਼ਾਂਤੀ ਬਣਾਈ ਰੱਖਣ ਲਈ ਮੈਂ ਸਾਰੇ ਸਾਡੇ ਜ਼ਿਲ੍ਹਾ Fazilka ਤੇ ਸਾਡੇ ਥਾਣਾ ਦੇ ਏਰੀਆ ਦੇ ਪਿੰਡਾਂ ਨੂੰ ਮੈਂ ਇੱਕ ਸੰਦੇਸ਼ ਦਿੰਦਾ ਕਿ ਆਪਸ ਵਿੱਚ ਅਮਨ ਸ਼ਾਂਤੀ ਬਣਾਈ ਰੱਖੋ। ਧੰਨਵਾਦ।